ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡੇ ਆਪਣੇ ਚੈਨਲ M S W study ਦੇ ਵਿੱਚ। ਗੱਲ ਕਰਾਂਗੇ ਇੱਕ, ਮੈਂ ਹੁਣੇ ਵੀਡੀਓ ਪਾਈ ਸੀ ਸਵੇਰ ਮਾਰਨਿੰਗ, ਉਸ ਤੇ ਬਹੁਤ ਸਾਰੇ ਸਟੂਡੈਂਟ ਕਮੈਂਟ ਕਰ ਰਹੇ ਨੇ B.Ed ਵਾਲੇ, ਤੇ ਉਹਨਾਂ ਵਾਸਤੇ ਹੀ ਇਹ ਵੀਡੀਓ ਦੁਬਾਰਾ ਤੋਂ ਹੈਗੀ ਆ। ਪਹਿਲਾਂ ਤਾਂ ਵੀਡੀਓ ਨੂੰ ਪੂਰਾ ਧਿਆਨ ਨਾਲ ਐਂਡ ਤੱਕ ਸੁਣਿਆ ਕਰੋ ਕੋਈ ਵੀ ਕਮੈਂਟ ਕਰਨ ਤੋਂ ਪਹਿਲਾਂ। ਦੂਸਰੀ ਗੱਲ, ਜੇ ਕਿਸੇ ਦਾ ਕੋਈ ਨਿੱਜੀ ਥਾਟ ਹੈ, ਜੇਕਰ ਕਿਸੇ ਦੇ ਦਿਮਾਗ 'ਚ ਕੋਈ ਸੋਚ ਹੈ, ਤਾਂ ਅਸੀਂ ਕਿਸੇ ਦੀ ਸੋਚ ਨੂੰ ਦਬਾ ਨਹੀਂ ਸਕਦੇ। ਨੰਬਰ ਦੋ। ਤੀਸਰੀ ਗੱਲ ਹੈਗੀ ਆ ਕਿ ਹਰ ਇੱਕ ਨੂੰ ਆਪਣਾ ਨਿੱਜੀ ਸੋਚਣ ਦਾ ਅਧਿਕਾਰ ਹੁੰਦਾ ਹੈ, ਸੋਚ ਸਕਦਾ। ਚੌਥੀ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਭਾਈ ਸਵੇਰੇ ਇੱਕ ਵੀਡੀਓ ਪਾਈ ਸੀ ਕਿ E T T ਤੇਈ ਚੌਂਹਠ ਦਾ ਜਿਹੜਾ ਕੋਰਟ ਨੇ ਬਹਾਲੀ ਦੀ ਗੱਲ ਕੀ ਹੈ ਵੀ ਇਹ ਭਰਤੀ ਪੂਰੀ ਹੋਊਗੀ। ਸੁਣਿਓ ਹੁਣ ਧਿਆਨ ਨਾਲ, ਕਮੈਂਟ ਕਰਨ ਤੋਂ ਪਹਿਲਾਂ ਗੱਲ ਨੂੰ ਐਂਡ ਤੱਕ ਸੁਣ ਲਿਓ, ਫਿਰ ਕਮੈਂਟ ਜਿੰਨੇ ਮਰਜ਼ੀ ਕਰ ਲਿਓ। ਇਹੀ ਗੱਲ ਮੈਂ ਕਹੀ ਸੀ ਵੀ ਭਾਈ ਬਹਾਲੀ ਦੀ ਗੱਲ ਹੋ ਰਹੀ ਹੈ ਇਸ ਭਰਤੀ ਦੀ, ਠੀਕ ਹੈ। ਜਿਹੜੇ ਕਮੈਂਟ ਕੀਤੇ ਉਹ ਕਮੈਂਟ ਵੀ ਤੁਹਾਨੂੰ ਦਿਖਾਉਣਾ ਕੀ ਕਮੈਂਟ ਆਏ ਆ, ਤੇ ਗਲਤ ਕਮੈਂਟ ਕਰਨ ਵਾਲਿਆਂ ਵਾਸਤੇ ਹੀ ਇਹ ਜਿਹੜੀ ਵੀਡੀਓ ਸਪੈਸ਼ਲ ਪਾਈ ਗਈ ਆ, ਕਿਉਂਕਿ ਜਦੋਂ ਹੀ ਇਹ ਤੇਈ ਚੌਂਹਠ ਦੀ ਭਰਤੀ ਰੁਕੀ ਆ ਨਾ, ਇਹਦੇ ਰੁਕਣ ਦਾ ਇੱਕ ਹੀ ਵੱਡਾ ਮੇਜਰ ਕਾਰਨ ਹੈ ਕਿ B.Ed ਵਾਲਿਆਂ ਨੂੰ ਕਿਉਂ ਸ਼ਾਮਲ ਕੀਤਾ ਗਿਆ, B.Ed ਵਾਲਿਆਂ ਦੀ ਸਕਰੂਟਨੀ ਕਿਉਂ ਕਰਵਾ ਰਹੇ ਹੋ, ਠੀਕ ਹੈ। ਇਹੀ ਮੁੱਦਾ ਸੀ, ਇਸੇ ਕਰਕੇ ਭਰਤੀ ਤੇ ਰਿਟ ਪਈ ਸੀ। ਤੇ ਇਸ ਭਰਤੀ ਦੇ ਹਲੇ ਅਫੀਸ਼ੀਅਲ ਕੋਰਟ ਨੇ ਆਰਡਰ ਵੀ ਨਹੀਂ ਕੱਢੇ। ਇਹ ਗੱਲ ਵੀ ਮੈਂ ਪਹਿਲਾਂ ਵਾਲੀ ਵੀਡੀਓ 'ਚ ਲਾਸਟ ਤੁਹਾਨੂੰ ਬੋਲਿਆ ਸੀ ਵੀ ਮੈਂ ਕਮੈਂਟਮੈਂਟ ਨਹੀਂ ਕਰ ਸਕਦਾ ਵੀ ਹਾਂ ਬਿਲਕੁਲ B.Ed ਬਾਹਰ ਹੋ ਗਈ ਹੈ। ਤੇ ਮੈਂ ਉੱਥੇ ਆ ਤੁਸੀਂ ਦੇਖ ਲਓ ਪਹਿਲਾਂ ਕਮੈਂਟ ਕਿਹੜੇ ਕੀਤੇ ਆ, ਮੈਂ ਉਹ ਵੀ ਤੁਹਾਨੂੰ ਦੱਸਦਾ। ਪਹਿਲਾਂ ਪਿਛਲੀ ਵੀਡੀਓ ਦਾ ਟਾਈਟਲ ਦੇਖ ਲਓ, ਥੰਬਨੇਲ ਦੇਖ ਲਓ। ਉੱਥੇ ਮੈਂ ਲਿਖਿਆ ਸੀ ਵੀ ਬੀ B.Ed ਵਾਲਿਆਂ ਨੂੰ ਕੋਈ ਮਿਲੀ ਰਾਹਤ, ਇਹ ਲਿਖਿਆ, ਨਾ ਕਿ ਐਂ ਕਿਹਾ ਵੀ ਇਹਨੂੰ ਰਾਹਤ ਮਿਲ ਗਈ। ਇੱਥੇ ਵੀ ਲਿਖਿਆ ਵੀ B.Ed ਵਾਲਿਆਂ ਵਾਸਤੇ ਕੀ ਹੋ ਸਕਦਾ, ਇਹ ਗੱਲ ਲਿਖੀ। ਤੇ ਉਸ ਤੋਂ ਸਭ ਤੋਂ ਪਹਿਲਾਂ ਇੱਕ ਸਟੂਡੈਂਟ ਨੇ ਕਮੈਂਟ ਕੀਤਾ, ਕਹਿੰਦੇ ਬਾਈ ਜੀ ਐਵੇਂ ਵਿਊ ਦੇ ਚੱਕਰ ਵਿੱਚ ਕਿਉਂ ਗਲਤ ਇਨਫੋਰਮੇਸ਼ਨ ਸਪਰੈਡ ਕਰ ਰਹੇ ਹੋ, ਕਿੱਥੇ ਕਿਹਾ ਕੋਰਟ ਨੇ ਕਿ B.Ed ਬਾਹਰ ਹੈ? ਤੇ ਮੈਂ ਵੀ ਕਿੱਥੇ ਵੀਡੀਓ 'ਚ ਕਿਹਾ ਕਿ B.Ed ਬਾਹਰ ਕਰ ਦਿੱਤੀ ਜਾਂ ਮੈਂ ਕੋਈ ਪੁਖਤਾ ਸਬੂਤ ਦਿੱਤੇ? ਤੇ ਮੈਂ ਤੁਹਾਨੂੰ ਇਹੀ ਗੱਲ ਕਹੀ ਹੈ ਵੀ ਇਸ ਭਰਤੀ ਦੇ ਵਿੱਚ ਜੇ ਇਹ ਭਰਤੀ ਲਮਕੀ ਸੀ, ਚਾਹੇ B.Ed ਵਾਲੇ ਚਾਹੇ E T T ਵਾਲੇ ਆ, ਉਹਨਾਂ ਨਾਲ ਧੱਕਾ ਹੋ ਰਿਹਾ ਸੀ। ਵੀ ਆਪਾਂ ਇਹੀ ਚਾਹੁੰਦੇ ਕਿ ਬੇਰੁਜ਼ਗਾਰਾਂ ਨਾਲ ਜਿਹੜਾ ਧੱਕਾ ਹੋ ਰਿਹਾ ਉਹ ਇੱਕ ਤਰ੍ਹਾਂ ਦੀ ਭਰਤੀ ਕੰਪਲੀਟ ਹੋ ਜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਠੀਕ ਹੈ। ਇਹੀ ਗੱਲ ਮੈਂ ਤੁਹਾਨੂੰ ਉੱਥੇ ਕਹੀ ਸੀ। ਤੇ ਪਰ ਇਹ ਕਮੈਂਟ ਕਰਨ ਦੇ ਵਾਲੇ ਸਟੂਡੈਂਟ ਨੂੰ ਮੈਂ ਨਾਲ ਦੀ ਨਾਲ ਵਾਪਸ ਕਮੈਂਟ ਵੀ ਕੀਤਾ ਵੀ ਤੁਸੀਂ ਪਹਿਲਾਂ ਅਫੀਸ਼ੀਅਲ ਆਰਡਰ ਆਉਣਗੇ, ਮੈਂ ਤੁਹਾਨੂੰ ਗੱਲ ਵੀਡੀਓ 'ਚ ਕਹੀ ਹੈ ਇਹ। ਤੇ ਵਿਊ ਦੀ ਚੱਕਰ ਸੀ ਜਿਹੜੀ ਗੱਲ ਇੱਥੇ ਲਿਖਿਆ, ਕਹਿੰਦੇ ਵੀ ਤੁਸੀਂ ਵਿਊ ਦੇ ਚੱਕਰ 'ਚ ਵੀਡੀਓ ਪਾਈ ਹੈ। ਨਹੀਂ, ਇਹ ਗੱਲ ਮੈਂ ਅੱਜ ਵੀਡੀਓ ਸੁਬਾਹ ਪਾਈ ਹੈ ਤੇ ਵਿਊ ਦੇ ਚੱਕਰ 'ਚ ਜੇ ਮੈਂ ਵੀਡੀਓ ਪਾਉਣੀ ਹੁੰਦੀ, ਕੱਲ੍ਹ ਮੈਨੂੰ ਆਫਟਰਨੂਨ ਪਤਾ ਲੱਗ ਗਿਆ ਸੀ, ਬਾਅਦ ਦੁਪਹਿਰ ਮੈਨੂੰ ਸਾਰੀ ਗੱਲ ਪਤਾ ਲੱਗ ਗਈ ਸੀ ਵੀ ਇਸ ਤਰ੍ਹਾਂ ਦਾ ਕੋਈ ਮੁੱਦਾ ਆ ਰਿਹਾ ਕਿ ਭਰਤੀ ਬਹਾਲੀ ਹੋਣ ਜਾ ਰਹੀ ਹੈ, ਵੀ ਕੋਰਟ ਦੇ ਆਰਡਰ ਨਿਕਲਣਗੇ ਭਰਤੀ ਬਹਾਲ ਕਰਨ ਦੇ ਵਾਸਤੇ, ਵੀ ਦੋ ਮਹੀਨਿਆਂ 'ਚ ਜੁਆਇਨ ਹੋਊਗੀ, ਸਕਰੂਟਨੀ ਦੀ ਗੱਲ ਹੋਣ ਜਾ ਰਹੀ ਹੈ। ਇਹ ਗੱਲ ਮੈਨੂੰ ਕੱਲ੍ਹ ਹੀ ਪਤਾ ਲੱਗ ਗਈ ਸੀ।
ਆ ਮੇਰੇ ਕੋਲੇ ਉਹ ਯੂਨੀਅਨ ਦੇ ਜਿਹੜੇ ਨੁਮਾਇੰਦੇ ਉੱਥੇ ਕੰਮ ਕਰ ਰਹੇ ਆ, ਜਿਹੜੇ ਇਸ ਚੀਜ਼ ਵਾਸਤੇ ਪ੍ਰੋਟੈਸਟ ਕਰ ਰਹੇ ਆ, ਉਹਨਾਂ ਦਾ ਵੀ ਲਗਭਗ ਮੇਰਾ ਕੋਲੇ ਫੋਨ ਆ ਗਿਆ ਸੀ ਤੇ ਮੈਂ ਉਹਨਾਂ ਨਾਲ ਕੰਟੈਕਟ ਵੀ ਕਰ ਲਿਆ ਸੀ ਵੀ ਕੀ ਆਇਆ। ਤੇ ਮੈਂ ਜੇ ਵਿਊ ਲੈਣੇ ਹੁੰਦੇ, ਮੈਂ ਉਸੇ ਟਾਈਮ ਹੀ ਵੀਡੀਓ ਪਾ ਦਿੰਦਾ, ਠੀਕ ਹੈ? ਤੇ ਵਿਊ ਲੈਣ ਵਾਲੇ ਵੀਡੀਓ ਉਦੋਂ ਪਹਿਲਾਂ ਪਾ ਚੁੱਕੇ ਹੋਣਗੇ, ਤੁਸੀਂ ਚੈੱਕ ਕਰ ਲਿਓ। ਹੁਣ ਇੱਥੇ ਇੱਕ ਸਟੂਡੈਂਟ ਨੇ ਹੋਰ ਕਮੈਂਟ ਕੀਤਾ, ਇਹ ਇਹ ਤੁਹਾਨੂੰ ਕਮੈਂਟ ਦਿਖਾਉਣਾ, ਤੇ ਆਹ ਕਮੈਂਟ ਦੇਖੋ, ਕਹਿੰਦੇ ਵੀ ਬਾਈ ਕੋਈ ਸਿਆਣਾ ਸਿਆਣੀ ਗੱਲ ਕਰੋ, ਠੀਕ ਹੈ, B.Ed ਵਾਲੇ ਦੁਸ਼ਮਣ ਹੋ। ਦੇਖੋ, ਮੈਂ ਖੁਦ B.Ed ਕੀਤੀ ਹੈ, ਮੈਂ E T T ਨਹੀਂ ਕੀਤੀ, ਤੇ ਮੈਂ B.Ed ਦਾ ਦੁਸ਼ਮਣ ਬਣ ਕੇ ਲੈਣਾ ਵੀ ਕੀ ਹੈ, ਮੈਨੂੰ ਲੋੜ ਵੀ ਕੀ ਹੈ, ਠੀਕ ਹੈ? ਇਹ ਵੀ ਗੱਲ ਧਿਆਨ ਰੱਖੋ। ਤੇ ਇਸ ਤਰ੍ਹਾਂ ਦੇ ਕਮੈਂਟ ਲਿਖਣੇ, ਇਸ ਤਰ੍ਹਾਂ ਭੱਦੇ ਸ਼ਬਦ ਲਿਖਣੇ, ਕਿਤੇ ਨਾ ਕਿਤੇ ਇਹ ਇੱਕ ਸਮਝਦਾਰ ਇਨਸਾਨ ਦੇ ਲਈ, ਪੜ੍ਹੇ ਲਿਖੇ ਲਈ ਇਹ ਚੰਗੀ ਗੱਲ ਨਹੀਂ ਹੁੰਦੀ, ਠੀਕ ਹੈ? ਤੇ ਫਿਰ ਉਦੋਂ ਬਾਅਦ ਹੋਰ ਸੁਣ ਲਓ, ਕਹਿੰਦੇ ਭਾਜੀ B.Ed ਬਾਹਰ ਹੈ, E T T ਵੀ ਹੋਣੀ ਚਾਹੀਦੀ ਹੈ, ਦੁਬਾਰਾ ਕੋਰਟ 'ਚ ਜਾਊਗੀ। ਹੁਣ ਇਹੀ ਤਾਂ ਮੈਂ ਗੱਲ ਸੋਚ ਕੇ ਤੁਹਾਨੂੰ ਵੀਡੀਓ ਪਾਈ ਸੀ ਵੀ ਕਹਿਣ ਦਾ ਮਤਲਬ ਇਹ ਆ ਵੀ ਜੇ ਇਦਾਂ B.Ed ਨੂੰ ਬਾਹਰ ਕੀਤਾ ਜਾਏਗਾ ਤਾਂ ਫਿਰ ਭਰਤੀ ਫਿਰ ਲਟਕ ਜਾਏਗੀ, ਹਨਾ? ਤਾਂ ਇਹਦੇ ਵਿੱਚ ਹੁਣ ਕੋਰਟ ਦੇ ਆਰਡਰ ਤੇ ਡਿਪੈਂਡ ਆ ਸੋਲੂਸ਼ਨ ਕੀ ਹੈਗਾ। ਤੇ ਇੱਥੇ ਇੱਕ ਹੋਰ ਸਟੂਡੈਂਟ ਹੈ, ਕਹਿੰਦੇ ਵੀ don't wrong information, ਕਹਿੰਦੇ ਕੋਈ ਰੋਂਗ ਨਹੀਂ, ਇਨਫੋਰਮੇਸ਼ਨ ਸਹੀ ਹੈ। ਹੋਰ ਵੀ ਬਹੁਤ ਸਾਰੇ ਸਟੂਡੈਂਟਾਂ ਦੇ ਕਮੈਂਟ ਹੈਗੇ ਸੀ। ਚਲੋ ਮੈਂ ਸਾਰੇ ਕਮੈਂਟਾਂ ਦੀ ਗੱਲ ਨਹੀਂ ਕਰਦਾ, ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸਦਾ, ਮੈਂ ਉਸ ਵੀਡੀਓ 'ਚ ਵੀ ਇਹ ਕਿਹਾ ਸੀ ਵੀ ਕੋਰਟ ਦੇ ਆਰਡਰ ਹਲੇ ਬਾਕੀ ਹੈ, B.Ed ਨੂੰ ਕਿਸੇ ਨੇ ਇਹ ਨਹੀਂ ਹੈਗਾ ਵੀ ਕੰਪਲੀਟਲੀ ਬਾਹਰ ਕਰ ਦਿੱਤਾ। ਮੇਰੇ ਕਹਿਣ ਦਾ ਮਤਲਬ ਇਹ ਸੀ ਵੀ ਜੇ ਭਰਤੀ ਇਨ ਫਿਊਚਰ ਲਮਕ ਰਹੀ ਸੀ, ਉਹਦਾ ਲਮਕਣ ਦਾ ਕਾਰਨ ਸੀ B.Ed, ਵੀ ਹੋ ਸਕਦਾ ਵੀ B.Ed ਕਿਤੇ ਨਾ ਕਿਤੇ ਬਾਹਰ ਹੋ ਜੇ। ਹਲੇ ਵੀ ਮੈਂ ਇਹੀ ਕਹਿੰਦਾ ਵੀ ਹੋ ਸਕਦਾ, ਪਰ ਤੁਸੀਂ ਇਹ ਕਮੈਂਟ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਧਿਆਨ ਦਿਆ ਕਰੋ ਵੀ ਕਿਹਾ ਕੀ ਗਿਆ ਵੀਡੀਓ ਦੇ ਵਿੱਚ, ਠੀਕ ਹੈ? ਤੇ ਵਿਊ ਦੇ ਚੱਕਰ ਲੈਣ ਵਿੱਚ ਵੀਡੀਓ ਆਪਾਂ ਬਹੁਤ ਘੱਟ ਹੀ ਬਣਾਉਂਦੇ ਆ। ਮੇਰੇ ਕੋਲੇ ਬਹੁਤ ਮਸਾਲਾ ਹੁੰਦਾ, ਬਹੁਤ ਕੰਟੈਂਟ ਹੁੰਦਾ ਡੇਲੀ, ਵਿਊ ਲੈਣ ਵਾਲੇ ਚੱਕਰਾਂ 'ਚ ਮੈਂ ਪਾ ਸਕਦਾ ਡੇਲੀ, ਕੋਈ ਰੀਜ਼ਨ ਨਹੀਂ ਹੈਗਾ। ਤੇ ਬਾਕੀ ਵਿਊ ਲੈਣਾ ਵੀ ਮੇਰੀ ਨਿੱਜੀ ਜ਼ਿੰਦਗੀ ਆ, ਮੇਰੀ ਨਿੱਜੀ ਲਾਈਫ ਆ, ਮੈਂ ਵਿਊ ਲੈ ਸਕਦਾ, ਉਹਦੇ ਵਿੱਚ ਵੀ ਕੋਈ ਰੀਜ਼ਨ ਨਹੀਂ ਹੈਗਾ। ਸੋ ਇਹੀ ਤੁਹਾਡੇ ਅੱਗੇ ਬੇਨਤੀ ਆ ਕਿ ਕਮੈਂਟ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚੋ, ਵੀਡੀਓ ਨੂੰ ਐਂਡ ਤੱਕ ਦੇਖੋ, ਵੀਡੀਓ ਦੇ ਪਹਿਲੇ ਦੋ ਚਾਰ ਸ਼ਬਦ ਸੁਣ ਕੇ ਹੀ ਇਹ ਨਾ ਮੰਨ ਲਓ ਵੀ ਜ਼ਿਆਦਾ ਹਾਈਪਰ ਨਾ ਹੋਇਆ ਕਰੋ, ਠੀਕ ਹੈ? ਸੋ ਇਹ ਤੁਹਾਡੇ ਤੇ ਇੱਕ ਇਨਫੋਰਮੇਸ਼ਨ ਇੱਕ ਵਾਰੀ ਫੇਰ ਹੈਗੀ ਸੀ, ਤੇ ਜਦੋਂ ਵੀ ਕੋਰਟ ਦੇ ਆਰਡਰ ਆਉਣਗੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੋਰਟ ਦੇ ਆਰਡਰ ਅੱਜ ਵੀ ਆ ਸਕਦੇ, ਕੱਲ੍ਹ ਵੀ ਆ ਸਕਦੇ ਆ, ਦੋ ਦਿਨ ਵੀ ਲੱਗ ਸਕਦੇ ਆ, ਤਿੰਨ ਵੀ ਲੱਗ ਸਕਦੇ ਆ, ਠੀਕ ਹੈ? ਚਲੋ ਆਪਾਂ ਫਿਰ ਵੀ ਇਹੀ ਕਹਿੰਦੇ ਕਿ ਵਾਹਿਗੁਰੂ ਅੱਗੇ ਇਹ ਅਰਦਾਸ ਹੈ ਕਿ ਤੁਹਾਡੀ ਭਰਤੀ ਕੰਪਲੀਟ ਹੋ ਜੇ ਤੇ ਜਿਨ੍ਹਾਂ ਨੂੰ ਸਹੀ ਠਹਿਰਾਇਆ ਜਾਏ ਤੇ ਜਿਨ੍ਹਾਂ ਨੂੰ ਜਾਇਜ਼ ਠਹਿਰਾਇਆ ਜਾਏ, ਉਹ ਚੰਗੀ ਗੱਲ ਹੈਗੀ ਆ, ਠੀਕ ਹੈ? ਤਾਂ ਹਰ ਇੱਕ ਨੇ ਹੀ ਮਿਹਨਤ ਕੀਤੀ ਹੁੰਦੀ ਹੈ, ਠੀਕ ਹੈ? ਤੇ ਇੱਥੇ ਕੋਈ B.Ed ਵਾਲਿਆਂ ਨੇ ਵੀ ਇਹ ਨਹੀਂ ਹੈਗਾ ਕਿ ਉਹਨਾਂ ਨੇ ਮਿਹਨਤ ਨਹੀਂ ਕੀਤੀ, ਉਹਨਾਂ ਨੇ ਵੀ ਕੀਤੀ ਹੈ, ਕਿਉਂਕਿ ਉਹਨਾਂ ਨੇ ਵੀ ਪੀ ਐਸ ਟੈਟ ਵਨ ਕਲੀਅਰ ਕੀਤਾ ਸੀ ਤੇ ਪੀ ਈ ਟੀ ਟੀ ਵਾਲਿਆਂ ਨੇ ਵੀ ਮਿਹਨਤ ਕੀਤੀ ਹੈ। ਹੁਣ ਇਹ ਗੱਲ ਡਿਪੈਂਡ ਹੈਗੀ ਹੈ ਕੋਰਟ ਦੇ ਆਰਡਰਾਂ ਤੇ। ਸੋ ਇਹ ਇਨਫੋਰਮੇਸ਼ਨ ਸੀ। ਹੁਣ ਤੁਸੀਂ ਕੋਈ ਕਮੈਂਟ ਹੋਰ ਵੀ ਕਰ ਸਕਦੇ ਹੋ, ਤੁਹਾਡੇ ਉਸ ਕਮੈਂਟ ਦਾ ਵੀ ਜਵਾਬ ਮਿਲੂਗਾ। ਸੋ ਧੰਨਵਾਦ।